ਜਾਨ ਨਾਲ ਧਰਮ ਪਿਆਰਾ ਸਾਨੂੰ ਲੱਗਦਾ।
ਜਾਨ ਨਾਲ ਧਰਮ, ਜਾਨ ਨਾਲ ਧਰਮ ਪਿਆਰਾ ਸਾਨੂੰ ਲੱਗਦਾ।
ਇਹੋ ਜਿਹਾ ਸਬਕ, ਇਹੋ ਜਿਹਾ ਸਬਕ
ਸਿਖਾਇਆ ਗੁਰੂ ਪੰਜਵੇਂ, ਇਹੋ ਜਿਹਾ ਸਿਖਾਇਆ ਗੁਰੂ ਪੰਜਵੇਂ।
ਸ਼ਾਹੀ ਤਲਵਾਰ, ਸ਼ਾਹੀ ਤਲਵਾਰ ਜਹਾਂਗੀਰ ਦੇ ਸੀ ਹੱਥ ਵਿੱਚ।
ਸ਼ਾਹੀ ਤਲਵਾਰ ਜਹਾਂ, ਸ਼ਾਹੀ ਤਲਵਾਰ ਜਹਾਂਗੀਰ ਦੇ ਸੀ ਹੱਥ ਵਿੱਚ।
ਸਿਦਕ ਨਾ ਉਸ ਨੂੰ,
ਸਿਦਕ ਨਾ ਗੁਰੂ ਪੰਜਵੇਂ।
ਜਦੋਂ ਗੁਰੂ ਮਹਾਰਾਜ ਪਾਸੇ ਤੁਸੀਂ ਲਿਖੀ ਜਾਂਦੇ ਹੋ ਪੜ੍ਹਿਆ ਅਨਪੜ੍ਹਿਆ ਪਰਮ ਗਤ ਪਾਵੇ, ਇੱਕ ਪਾਸੇ ਤੁਸੀਂ ਕਹਿੰਦੇ ਸੁਖਮਨੀ ਸਾਹਿਬ ਪੜ੍ਹੋਗੇ ਤਾਂ ਤੁਹਾਡੇ 24,000 ਸਵਾਸਾਂ ਦੀ ਜਿਹੜਾ ਲੇਖਾ ਜੋਖਾ ਸਭ ਬਰਾਬਰ ਹੋਣਾ ਹੈ। ਕਿ ਮਹਾਰਾਜ ਫਿਰ ਤੁਸੀਂ ਝੂਠੇ ਹੋ ਗਏ। ਇੱਕ ਪਾਸੇ ਕਹਿੰਦੇ ਹੋ 24 ਸ਼ਲੋਕ 24 ਅਸ਼ਟਪਦੀਆਂ ਪੜ੍ਹ ਕੇ 24,000 ਸਵਾਸਾਂ ਨੂੰ ਨਿਖਾਰ ਸਕਦੇ ਹਾਂ, ਤੇ ਦੂਜੇ ਪਾਸੇ ਤੁਸੀਂ ਆਪੇ ਬਾਣੀ ਰਚੀ ਜਾਂਦੇ ਪੜ੍ਹਿਆ ਅਨਪੜ੍ਹਿਆ ਪਰਮ ਗਤ ਪਾਵੇ। ਮਹਾਰਾਜ ਕਹਿੰਦੇ ਨੇ ਕਿ ਭਾਈ ਗੁਰਸਿੱਖੋ, ਇੱਕ ਤਾਂ ਪੜ੍ਹਿਆ ਲਿਖਿਆ ਫਿਲਾਸਫਰ ਆਪਣੇ ਆਪ ਨੂੰ ਮੂਰਖ ਸਮਝ, ਵਾਹਿਗੁਰੂ ਸਵਰਗ ਬਣ ਜਾਵੇਗੀ, ਬਹਿਸ਼ਤ ਜੰਨਤ ਬਣ ਜਾਵੇਗੀ। ਵਾਹਿਗੁਰੂ ਤੋਂ ਭਾਵ ਵਾਹਿਗੁਰੂ ਹੇ ਅਕਾਲ ਪੁਰਖ, ਤੇਰੀ ਕੁਦਰਤ ਵਾਹ ਹੈ। ਮੇਰੀ ਭਾਵੇਂ ਕੋਠੀ ਤਿੰਨ ਮੰਜ਼ਲੀ ਬਣ ਜਾਵੇ, ਮੈਂ 100 ਕਿੱਲੇ ਦਾ ਮਾਲਕ ਬਣ ਜਾਵਾਂ, ਪਰ ਤੇਰੀ ਕੁਦਰਤ ਤੋਂ ਵੱਡਾ ਨਹੀਂ ਹੋ ਸਕਦਾ। ਆ ਮਨ ਹੰਕਾਰ ਉਹ ਆਪਣੇ ਨਾਲ ਗੁਰ ਇਤਿਹਾਸ ਦੀ ਸਾਂਝ ਕੀਰਤਨ ਦਾ ਪੈਰ ਸਤਿਕਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਇੱਥੇ ਸ਼ਹੀਦਾਂ ਸਿੰਘਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਗੁਰਪੁਰਬ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਸੰਗਤਾਂ ਬਹੁਤ ਹੁੰਮ ਹੁਮਾ ਕੇ ਪਹੁੰਚ ਰਹੀਆਂ ਹਨ। ਠੰਡੀਆਂ ਛਬੀਲਾਂ ਦੇ ਲੰਗਰ ਚੱਲ ਰਹੇ ਹਨ। ਮੇਰਾ ਹੱਥ ਜੋੜ ਕੇ ਸਾਰੀ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਆ ਕੇ ਲੰਗਰ ਛਕਣ ਜੀ। ਅਟੁੱਟ ਲੰਗਰ ਚੱਲ ਰਹੇ ਨੇ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਓ ਬੰਨਿਆ ਸ਼ਹੀਦੀਆਂ ਦਾ, ਬੰਨਿਆ ਸ਼ਹੀਦੀਆਂ ਦਾ ਮੁੱਢ ਮੇਰੇ ਸ਼ਹਿਨਸ਼ਾਹ ਜੀ।
ਬੰਨਿਆ ਸ਼ਹੀਦੀਆਂ ਦਾ, ਬੰਨਿਆ ਸ਼ਹੀਦੀਆਂ ਦਾ ਮੁੱਢ ਮੇਰੇ ਸ਼ਹਿਨਸ਼ਾਹ ਜੀ।
ਓ ਬੰਨਿਆ ਸ਼ਹੀਦੀਆਂ ਦਾ, ਬੰਨਿਆ ਸ਼ਹੀਦੀਆਂ ਦਾ ਮੁੱਢ ਮੇਰੇ ਸ਼ਹਿਨਸ਼ਾਹ ਜੀ।
ਤੱਤੀਆਂ ਲੋਹਾਂ ਤੇ ਡੇਰਾ, ਤੱਤੀਆਂ ਲੋਹਾਂ ਤੇ ਡੇਰਾ ਲਾਇਆ ਗੁਰੂ ਪੰਜਵੇਂ। ਤੱਤੀਆਂ ਲੋਹਾਂ ਤੇ ਡੇਰਾ ਲਾਇਆ ਗੁਰੂ ਪੰਜਵੇਂ। ਤੇ ਅਣਖ ਲਈ, ਧਰਮ ਤੇ ਅਣਖ ਲਈ, ਹੋਣਾ ਕੁਰਬਾਨ ਕਿਵੇਂ।
ਓ ਧਰਮ ਤੇ ਅਣਖ ਲਈ, ਧਰਮ ਤੇ ਅਣਖ ਲਈ, ਹੋਣਾ ਕੁਰਬਾਨ ਕਿਵੇਂ।
ਇਹ ਵੀ ਸਿੱਖ ਕੌਮ ਨੂੰ, ਇਹ ਵੀ ਸਿੱਖ ਕੌਮ ਨੂੰ ਸਿਖਾਇਆ ਗੁਰੂ ਪੰਜਵੇਂ। ਤਵੀ ਉੱਤੇ ਸੇਕ ਨਾਲ, ਤਵੀ ਉੱਤੇ ਸੇਕ ਨਾਲ ਸੜਦਾ ਸੀ ਤਨ ਸਾਰਾ।
ਓ ਤਵੀ ਉੱਤੇ ਸੇਕ ਨਾਲ, ਤਵੀ ਉੱਤੇ ਸੇਕ ਨਾਲ ਸੜਦਾ ਸੀ ਤਨ ਸਾਰਾ।
ਉਹ ਜਿੱਤ ਨੂੰ ਨਾ ਫੇਰ ਵੀ, ਜਿੱਤ ਨੂੰ ਨਾ ਫੇਰ ਵੀ, ਬੁਲਾਇਆ ਗੁਰੂ ਪੰਜਵੇਂ, ਚਿੱਤ ਨੂੰ ਨਾ ਫੇਰ ਵੀ ਬੁਲਾਇਆ ਗੁਰੂ ਪੰਜਵੇਂ।
ਵਾਹਿਗੁਰੂ ਜੀ ਕਾ ਹਾਂ, ਵਾਹਿਗੁਰੂ ਜੀ ਕੀ ਹਾਂਜੀ ਸਿੰਘ ਸਾਹਿਬ, ਅੱਜ ਸ਼ਹੀਦੀ ਦਿਹਾੜੇ ਚੱਲ ਰਹੇ ਆ ਗੁਰੂ ਅਰਜਨ ਦੇਵ ਜੀ ਦੇ, ਇਹਨਾਂ ਵਾਸਤੇ ਜਿਹੜੇ ਆ ਸੰਗਤਾਂ ਆ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਜਿਵੇਂ ਆਪ ਜੀ ਨੂੰ ਪਤਾ ਹੀ ਹੈ ਕਿ ਪਿੰਡ ਖੋਥੜਾਂ ਵਿੱਚ ਹਰੇਕ ਸਾਲ ਦੀ ਤਰ੍ਹਾਂ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸ਼ਹੀਦੀ ਦਿਹਾੜਾ ਮਨਾਇਆ ਜਾਂਦਾ ਹੈ। ਇਹਦੇ ਵਿੱਚ ਸੰਗਤਾਂ ਬੜੀਆਂ ਦੂਰ ਦੁਰਾਡੇ ਤੋਂ ਆਉਂਦੀਆਂ ਨੇ। ਪਿੰਡ ਦੀ ਸਾਧ ਸੰਗਤ, NRI ਵੀਰ ਭਰਾਵਾਂ ਦੇ ਸਹਿਯੋਗ ਦੇ ਨਾਲ ਇਹ ਜੋ ਸ਼ਹੀਦੀ ਦਿਹਾੜੇ ਮਨਾਏ ਜਾ ਰਹੇ ਨੇ, ਮੈਂ ਤਹਿ ਦਿਲੋਂ ਤੋਂ ਸ਼ੁਕਰਗੁਜ਼ਾਰ ਹਾਂ ਪਿੰਡ ਦੀ ਸੰਗਤਾਂ ਦਾ, ਪਿੰਡ ਦੇ ਮੈਂਬਰਾਂ ਦਾ, NRI ਭਰਾਵਾਂ ਦਾ, ਜਿਹੜਾ ਆਪਣੀ ਕਿਰਤ ਕਮਾਈ ਵਿੱਚੋਂ ਦਸਵੰਧ ਕੱਢ ਕੇ ਗੁਰਪੁਰਬ ਮਨਾ ਰਹੇ ਨੇ, ਸ਼ਹੀਦੀ ਦਿਹਾੜੇ ਮਨਾ ਰਹੇ ਨੇ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਗੁਰਦੁਆਰਾ ਸਾਹਿਬ ਆਓ, ਗੁਰੂ ਇਤਿਹਾਸ ਨਾਲ ਜੁੜੋ, ਆਪਣੇ ਬੱਚਿਆਂ ਨੂੰ ਗੁਰੂ ਇਤਿਹਾਸ ਨਾਲ ਜੋੜੋ ਤੇ ਉਹਨਾਂ ਨੂੰ ਪਤਾ ਲੱਗੇ ਵੀ ਸਾਡੇ ਗੁਰੂ ਸਾਹਿਬਾਨ ਜੀ ਦਾ ਉਹਨੇ ਕੀ ਕੀਤਾ, ਕੀ ਕੁਰਬਾਨੀਆਂ ਕੀਤੀਆਂ। ਸੋ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਸਾਡੇ ਹੈੱਡ ਗ੍ਰੰਥੀ ਸਾਹਿਬ ਕੁਝ ਵਿਚਾਰ ਰੱਖਣਗੇ, ਬੋਲੋ ਜੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰੇ ਗੁਰੂ ਸਵਾਰ, ਜਿਵੇਂ ਕਿ ਆਪਾਂ ਭਲੀ ਪ੍ਰਕਾਰ ਜਾਣਦੇ ਹੀ ਹਾਂ ਕਿ ਅੱਜ ਤੋਂ ਤਕਰੀਬਨ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਤਕਰੀਬਨ 4 ਸਦੀਆਂ ਪਹਿਲਾਂ 1606 ਦੇ ਵਿੱਚ ਪੰਜਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਤਸੀਹੇ ਦੇ ਕੇ ਸ਼ਹੀਦ ਕੀਤਾ ਗਿਆ। ਕਿਉਂਕਿ ਆਪਾਂ ਚੰਗੀ ਤਰ੍ਹਾਂ ਜਾਣਦੇ ਹਾਂ, ਜੇਠ ਦਾ ਮਹੀਨਾ, ਜੂਨ ਦਾ ਮਹੀਨਾ ਬੜਾ ਗਰਮੀ ਦਾ ਮਹੀਨਾ ਮੰਨਿਆ ਜਾਂਦਾ ਹੈ। ਸੋ ਪਿਆਰਿਓ, ਆਪਣੇ ਘਰ ਦੇ ਵਿੱਚ ਕੰਮ ਕਾਰ ਕਰਦਿਆਂ ਕੋਈ ਤੱਤਾ ਬਰਤਨ ਸਾਡੀ ਬਾਂਹ ਨੂੰ, ਹੱਥ ਨੂੰ ਲੱਗ ਜਾਵੇ ਤਾਂ ਅਸੀਂ ਹਾਏ ਹਾਏ ਕਰਦੇ ਬਾਹਰ ਭੱਜਦੇ ਹਾਂ। ਤੇ ਵੇਖੋ ਤੇ ਕੈਸਾ ਉਹ ਗੁਰੂ ਹੈ, ਬੜੇ ਸ਼ਾਂਤਮਈ ਤਰੀਕੇ ਦੇ ਨਾਲ ਗੁਰੂ ਮਹਾਰਾਜ ਜੀ ਨੂੰ ਉਬਲਦੀ ਦੇਗ 'ਚ ਬਿਠਾ ਲਿਆ ਗਿਆ, ਤੱਤੀ ਤਵੀ ਤੇ ਬਿਠਾਇਆ ਗਿਆ। ਫਿਰ ਮਹਾਰਾਜ ਕਹਿੰਦੇ, ਤੇਰਾ ਕੀਆ ਮੀਠਾ ਲਾਗੈ ਹਰ ਨਾਮ ਪਦਾਰਥ ਨਾਨਕ ਮੰਗੈ। ਵੇਖੋ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਪਾਤਸ਼ਾਹ ਦੀ ਸਾਜੀ ਨਿਵਾਜੀ ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਆਪਾਂ ਸਾਰੇ ਪਿੰਡ ਖੋਥੜਾਂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦਾ ਸ਼ਹੀਦੀ ਪੁਰਬ ਗੁਰਦੁਆਰਾ ਬਾਬੇ ਸਿੰਘਾਂ ਸ਼ਹੀਦਾਂ ਦੇ ਸਥਾਨ ਤੇ, ਤਪ ਸਥਾਨ ਤੇ ਸਾਰੀਆਂ ਸੰਗਤਾਂ, ਨਗਰ ਨਿਵਾਸੀ, ਮਾਈ ਭਾਈ, ਇਲਾਕਾ ਨਿਵਾਸੀ, ਸਾਰੀਆਂ ਸੰਗਤਾਂ ਇਕੱਤਰ ਹੋ ਕੇ ਬੜੇ ਧੂਮ ਧਾਮ ਨਾਲ ਆਪਾਂ ਮਨਾ ਰਹੇ ਹਾਂ।
ਅੱਜ ਆ ਸਤਿਗੁਰੂ ਪਾਤਸ਼ਾਹ ਦੀ ਕਿਰਪਾ ਹੋਈ ਹੈ, ਚਾਰ ਸ੍ਰੀ ਅਖੰਡ ਪਾਠ ਆਪ ਜੀ ਦੇ ਭੋਗ ਪਾਏ ਨੇ। ਭੋਗਾਂ ਤੋਂ ਉਪਰੰਤ ਆਪ ਦੀਆਂ ਸੰਗਤਾਂ, ਸੇਵਾਦਾਰਾਂ ਨੇ, ਗੁਰਮੁਖ ਪਿਆਰਿਆਂ ਨੇ, ਬੱਚਿਆਂ ਨੇ, ਮਾਈਆਂ ਬੀਬੀਆਂ ਰਲ ਕੇ ਛਬੀਲ ਲਾਈ ਹੈ। ਸੱਚੇ ਪਾਤਸ਼ਾਹ ਕਿਰਪਾ ਕਰਨ, ਅੱਜ ਦੀ ਸ਼ਹੀਦੀ ਪੁਰਬ ਦੇ ਸੇਵਾ ਸਫਲ ਕਰਨ, ਸੰਗਤਾਂ ਨੂੰ ਚੜ੍ਹਦੀ ਕਲਾ ਬਖਸ਼ਣ। ਢਾਡੀ ਜਥੇ ਲੱਗੇ ਨੇ, ਸੰਗਤਾਂ ਬੜੀਆਂ ਸੇਵਾ ਦੇ ਵਿੱਚ ਰੁੱਝੀਆਂ ਹੋਈਆਂ ਨੇ। ਸੰਗਤਾਂ ਸੇਵਾ ਕਰਦੀਆਂ, ਲੰਗਰ ਦੀ ਸੇਵਾ ਚੱਲ ਰਹੀ ਹੈ, ਪਕੌੜਿਆਂ ਦੀ ਸੇਵਾ, ਚਾਹ ਦੀ ਸੇਵਾ। ਸਾਧ ਸੰਗਤ ਜੀ, ਸਾਰੀਆਂ ਸੰਗਤਾਂ ਰਲ ਮਿਲ ਕੇ ਨਗਰ ਨਿਵਾਸੀ, ਮਾਈ ਭਾਈ, ਗ੍ਰਾਮ ਪੰਚਾਇਤ, ਗੁਰਦੁਆਰਾ ਸਿੰਘ ਸ਼ਹੀਦ ਪ੍ਰਬੰਧਕ ਕਮੇਟੀ ਪ੍ਰਧਾਨ ਜੀ, ਖਜ਼ਾਨਚੀ ਸਾਹਿਬ ਸਾਡੇ, ਸਾਰਿਆਂ ਨੇ ਰਲ ਮਿਲ ਕੇ ਇਹ ਗੁਰਪੁਰਬ ਆਪਾਂ ਬੜੇ ਧੂਮਧਾਮ ਨਾਲ ਮਨਾ ਰਹੇ ਹਾਂ। ਤਾਂ ਸਾਧ ਸੰਗਤ ਜੀ, ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਆਓ ਹਰ ਸਾਲ ਆਪਾਂ ਰਲ ਮਿਲ ਕੇ ਇਕੱਤਰ ਹੋ ਕੇ ਇਹ ਸੇਵਾ ਕਰਿਆ ਕਰੀਏ। ਧੰਨ ਗੁਰੂ ਅਰਜਨ ਦੇਵ ਮਹਾਰਾਜ ਤੱਤੀ ਤਵੀ ਤੇ ਬੈਠ ਕੇ ਸਾਡੇ ਵਾਸਤੇ ਜੋ ਸਾਨੂੰ ਸਿੱਖਿਆ ਦੇ ਗਏ, ਉਹਦੇ ਆਪਾਂ ਸਾਧ ਸੰਗਤ ਜੀ ਪੂਰਨਿਆਂ ਤੇ ਚੱਲੀਏ। ਵਾਹਿਗੁਰੂ ਜੀ ਕਾ ਖਾਲਸਾ, ਬੋਲੇ ਸੋ ਨਿਹਾਲ, ਸ੍ਰੀ ਅਕਾਲ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਜਹਾਂਗੀਰ ਬਾਦਸ਼ਾਹ ਲਾਹੌਰ ਦਾ ਦਰਬਾਰ ਲਾ ਕੇ ਬੈਠਾ ਹੈ, ਉਹਦੇ ਕੋਲ ਜਾ ਕੇ ਇਹਨਾਂ ਨੇ ਫਿਰ ਸ਼ਿਕਾਇਤਾਂ ਕੀਤੀਆਂ, ਬਾਦਸ਼ਾਹ, ਤੇਰੇ ਪੁੱਤਰ ਖੁਸਰੋ ਬਾਗੀ ਪੁੱਤਰ ਨੂੰ ਗੁਰੂ ਅਰਜਨ ਦੇਵ ਨੇ ਪਨਾਹ ਦਿੱਤੀ ਹੈ। ਬਾਦਸ਼ਾਹ, ਤੇਰੇ ਪੁੱਤਰ
ਠੀਕ ਹੈ।